ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਅੱਜ ਐਤਵਾਰ ਦੀ ਰਾਤ ਨੂੰ ਜੇਕਰ ਘਰ ਦਾ ਇੱਕ ਮੈਂਬਰ ਵੀ ਦੁੱਧ ਦਾ ਇਹ ਉਪਾਅ ਕਰ ਲੈਂਦਾ ਹੈ ਤਾਂ ਉਸ ਦੇ ਹਰ ਪ੍ਰਕਾਰ ਦੇ ਕਰਜ਼ੇ ਲਹਿ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਾਂ ਸਾਰੀ ਹੀ ਜ਼ਿੰਦਗੀ ਵਿੱਚ ਇਸ ਕੰਮ ਵਿੱਚ ਹੀ ਲੰਘਾ ਦਿੰਦੇ ਹਾਂ ਕਿ ਸਾਨੂੰ ਸਾਰੀਆਂ ਖੁਸ਼ੀਆਂ ਮਿਲ ਜਾਣ, ਸਾਨੂੰ ਹਰ ਪ੍ਰਕਾਰ ਦਾ ਸੁੱਖ ਮਿਲ ਜਾਵੇ, ਤੇ ਆਪਾਂ ਇਹਨਾਂ ਨੂੰ ਪਾਉਣ ਦੇ ਲਈ ਫਿਰ ਭੱਜੇ ਫਿਰਦੇ ਹਾਂ। ਇੱਦਾਂ ਲੱਗਦਾ ਹੈ ਜਿਵੇਂ ਸੁੱਖਾਂ ਨੇ ਸਾਡੇ ਤੋਂ ਮੂੰਹ ਹੀ ਮੋੜ ਲਿਆ ਹੋਵੇ। ਆਪਾਂ ਉਂਝ ਤਾਂ ਸਾਰੇ ਜਾਣੇ ਆਖਦੇ ਹਾਂ ਕਿ ਮੈਂ ਠੀਕ ਹਾਂ, ਮੈਂ ਖੁਸ਼ ਹਾਂ, ਪਰ ਜਦੋਂ ਆਪਾਂ ਕਿਸੇ ਦੀ ਅੰਦਰ ਦੀ ਗੱਲ ਨੂੰ ਬੁੱਝਦੇ ਹਾਂ ਤਾਂ ਉਹ ਆਖਦਾ ਹੈ, ਮੇਰੇ ਕੋਲ ਸਭ ਕੁਝ ਹੈ ਪਰ ਮੈਂ ਖੁਸ਼ ਨਹੀਂ ਹਾਂ। ਸਾਧ ਸੰਗਤ ਜੀ, ਮਨੁੱਖ ਅੱਜ ਸਾਰੀਆਂ ਹੀ ਸੁੱਖ ਸਹੂਲਤਾਂ ਤੇ ਪੈਸਾ ਵੀ ਇਕੱਠਾ ਕਰ ਲੈਂਦਾ ਹੈ, ਪਰ ਫਿਰ ਵੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਨਹੀਂ ਪਾ ਰਿਹਾ। ਉਹ ਖੁਸ਼ ਹੈਗਾ ਹੀ ਨਹੀਂ, ਮਨ ਦੇ ਵਿੱਚ ਸਕੂਨ ਹੀ ਨਹੀਂ ਹੈਗਾ। ਆਪਾਂ ਜੇਕਰ ਆਪਣੇ ਅੰਦਰ ਝਾਤ ਮਾਰੀਏ ਤਾਂ ਆਪਾਂ ਬਹੁਤ ਹੀ ਸਾਡੇ ਸਾਥੀ ਤੇ ਰਿਸ਼ਤੇਦਾਰ ਵੀ ਹੋਣਗੇ, ਪਰ ਕੋਈ ਇਵੇਂ ਦਾ ਨਹੀਂ ਹੋਵੇਗਾ ਜੋ ਸਾਡੇ ਇਕੱਲੇਪਣ ਨੂੰ ਦੂਰ ਕਰ ਸਕੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਇੱਕ ਖਾਸ ਤੇ ਮਹੱਤਵਪੂਰਨ ਗੱਲ ਤੁਹਾਨੂੰ ਦੱਸਣ ਵਾਲੇ ਹਾਂ ਜੀ, ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਇੱਕ ਵਾਰ ਕਹਿੰਦੇ ਹਨ ਕਿ ਜੇ ਸਾਧ ਸੰਗਤ ਜੀ ਇੱਕ ਮਨੁੱਖ ਵੈਦ ਕੋਲ ਜਾਂਦਾ ਹੈ ਤਾਂ ਆਖਦਾ ਹੈ, ਮੈਨੂੰ ਲੱਗਦਾ ਮੇਰੀ ਤਾਂ ਪੂਰੀ ਜ਼ਿੰਦਗੀ ਇੱਦਾਂ ਹੀ ਲੰਘ ਜਾਵੇਗੀ, ਮੇਰੀ ਜ਼ਿੰਦਗੀ ਦਾ ਤਾਂ ਕੋਈ ਵੀ ਮਾਇਨਾ ਨਹੀਂ, ਮੇਰੇ ਕੋਲ ਤਾਂ ਕੋਈ ਖੁਸ਼ੀ ਹੈਗੀ ਵੀ ਨਹੀਂ, ਮੇਰੇ ਕੋਲ ਸਭ ਸੁੱਖ ਤੇ ਪੈਸਾ ਚਾਹੀਦਾ ਹੈ ਤੇ ਹੈਗਾ ਵੀ ਹੈ ਕੁਝ ਹਿੱਸੇ ਤੱਕ, ਪਰ ਮੈਂ ਤਾਂ ਵੀ ਖੁਸ਼ ਨਹੀਂ। ਹੁਣ ਤੇ ਜੀਣ ਦੀ ਵੀ ਮੇਰੇ ਦਿਲ ਵਿੱਚ ਕੋਈ ਇੱਛਾ ਨਹੀਂ ਜਾਗਦੀ, ਮੈਂ ਤਾਂ ਜੀਣਾ ਵੀ ਨਹੀਂ ਚਾਹੁੰਦਾ, ਮੈਨੂੰ ਕੁਝ ਵੀ ਸਮਝ ਨਹੀਂ ਆਉਂਦਾ ਕਿ ਮੈਂ ਕੀ ਕਰਾਂ। ਉਹ ਵੈਦ ਆਖਦਾ, ਰੁਕ। ਇੱਕ ਬਜ਼ੁਰਗ ਜਿਹੀ ਮਾਤਾ ਨੂੰ ਆਵਾਜ਼ ਲਗਾਉਂਦਾ ਤੇ ਉਹਦੇ ਨਾਲ ਉੱਥੇ ਉਹ ਜਿਹੜੀ ਕੰਮ ਕਰਵਾਉਂਦੀ ਸੀ। ਉਹ ਕਹਿੰਦਾ, ਮੈਂ ਜੋ ਵੀ ਮਾਤਾ ਤੋਂ ਪੁੱਛਾਂਗਾ ਤੂੰ ਬਸ ਧਿਆਨ ਦੇ ਨਾਲ ਸੁਣੀ ਜਾਵੀਂ। ਉਹ ਮਾਤਾ ਨੂੰ ਆਖਦਾ ਤੇ ਮਾਤਾ ਕਹਿੰਦੀ ਕਿ ਮੇਰਾ ਘਰ ਵਾਲਾ ਅਕਾਲ ਚਲਾਣਾ ਕਰ ਗਿਆ, ਫਿਰ ਇੱਕ ਪੁੱਤਰ ਸੀ, ਉਹ ਵੀ ਲਾ ਇਲਾਜ ਬਿਮਾਰੀ ਦੇ ਵੱਸ ਪੈ ਗਿਆ ਤੇ ਉਸੇ ਹੀ ਬਿਮਾਰੀ ਦੇ ਨਾਲ ਚੱਲ ਵਸਿਆ। ਮੇਰੇ ਕੋਲ ਹੁਣ ਕੁਝ ਵੀ ਨਹੀਂ, ਨਾ ਹੀ ਮੇਰੀ ਜ਼ਿੰਦਗੀ ਦੇ ਵਿੱਚ ਕੁਝ ਬਚਿਆ ਹੈ।
ਮੈਨੂੰ ਨਹੀਂ ਪਤਾ ਕਿ ਮੈਨੂੰ ਹੁਣ ਮੌਤ ਕਦੋਂ ਆਵੇਗੀ। ਮੈਂ ਤਾਂ ਕੁਝ ਖਾਂਦੀ ਪੀਂਦੀ ਵੀ ਨਹੀਂ, ਪਰ ਮਨ ਨੂੰ ਚੈਨ ਵੀ ਨਹੀਂ ਮਿਲਦਾ। ਮੇਰੀ ਜ਼ਿੰਦਗੀ ਵਿੱਚ ਹੱਸੀ ਤੇ ਖੁਸ਼ੀ ਕੁਝ ਵੀ ਨਹੀਂ ਰਹਿ ਗਿਆ। ਮੈਂ ਤਾਂ ਹਰ ਪਲ ਜ਼ਿੰਦਗੀ ਨੂੰ ਖਤਮ ਕਰਨ ਬਾਰੇ ਸੋਚਦੀ ਸੀ। ਇੱਕ ਦਿਨ ਮੈਂ ਇੱਥੋਂ ਆਪਣਾ ਕੰਮ ਕਾਰ ਕਰਕੇ ਘਰ ਵੱਲ ਨੂੰ ਜਾ ਰਹੀ ਸੀ ਤਾਂ ਕੁੱਤੇ ਦਾ ਇੱਕ ਨਿੱਕਾ ਜਿਹਾ ਬੱਚਾ ਮੇਰੇ ਨਾਲ ਘਰ ਤੱਕ ਆ ਗਿਆ ਤੇ ਬਾਹਰ ਬੜੀ ਠੰਡ ਸੀ, ਜਿਸ ਕਾਰਨ ਮੈਂ ਉਹਨੂੰ ਅੰਦਰ ਰੱਖ ਕੇ ਥੋੜ੍ਹਾ ਜਿਹਾ ਦੁੱਧ ਪਿਆ ਦਿੱਤਾ, ਰੋਟੀ ਖਵਾ ਦਿੱਤੀ। ਉਹ ਖਾ ਕੇ ਮੇਰੇ ਪੈਰਾਂ ਦੇ ਨਾਲ ਲੱਗ ਕੇ ਸੌਂ ਗਿਆ। ਅੱਜ ਮੈਨੂੰ ਬੜੀ ਸ਼ਾਂਤੀ ਮਿਲੀ ਸੀ। ਮੈਨੂੰ ਇੱਦਾਂ ਲੱਗਾ ਕਿ ਜਿਵੇਂ ਮੈਂ ਕਿਸੇ ਇੱਕ ਜੀਵ ਦੀ ਮਦਦ ਕਰਕੇ ਬਹੁਤ ਹੀ ਕੋਈ ਪੁੰਨ ਕਮਾ ਲਿਆ ਹੋਵੇ। ਤਾਂ ਜੇ ਮੈਂ ਹੋਰਾਂ ਲਈ ਵੀ ਕੁਝ ਕਰਾਂ, ਮੇਰੇ ਮਨ ਵਿੱਚ ਇਹ ਇੱਛਾ ਜਾਗੀ ਤੇ ਫਿਰ ਮੈਨੂੰ ਕਿੰਨੀ ਖੁਸ਼ੀ ਮਿਲ ਜਾਵੇਗੀ। ਮੇਰੇ ਗੁਆਂਢ ਵਿੱਚ ਕੋਈ ਬਿਮਾਰ ਸੀ ਤੇ ਮੈਂ ਉਸਦੇ ਲਈ ਖਿਚੜੀ ਬਣਾ ਕੇ ਲੈ ਗਈ। ਐਵੇਂ ਮੈਂ ਉਹਦੇ ਕੋਲ ਬੈਠ ਕੇ ਉਹਨੂੰ ਖਵਾਈ, ਦੋ ਚਾਰ ਗੱਲਾਂ ਕੀਤੀਆਂ ਤੇ ਮੈਂ ਕੁਝ ਨਾ ਕੁਝ ਕਰਦੀ ਰਹਿੰਦੀ ਸੀ। ਕਹਿੰਦੇ ਕਿ ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਮੇਰਾ ਵੀ ਮਨ ਹੋਰ ਹੋ ਗਿਆ, ਉਹਦੇ ਮਨ ਦਾ ਭਾਰ ਵੀ ਘਟ ਗਿਆ। ਦੂਜਿਆਂ ਨੂੰ ਜਿਸ ਨਾਲ ਖੁਸ਼ੀ ਮਿਲ ਜਾਵੇ, ਅੱਜ ਮੈਨੂੰ ਉਸ ਗੱਲ ਤੋਂ ਖੁਸ਼ੀ ਮਿਲਦੀ ਹੈ। ਇਹ ਉਸ ਮਾਤਾ ਦੇ ਵਿਚਾਰ ਸਨ ਕਿ ਅੱਜ ਮੈਂ ਦੂਜਿਆਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਵੰਡ ਕੇ ਆਪਣੀਆਂ ਖੁਸ਼ੀਆਂ ਲੱਭਦੀ ਫਿਰਦੀ ਹਾਂ। ਉਹ ਜੋ ਉੱਥੇ ਵੈਦ ਕੋਲ ਆਏ ਸੀ, ਉਹ ਰੋਣ ਲੱਗ ਪਿਆ ਤੇ ਕਹਿੰਦਾ, ਮੈਂ ਉਸ ਚੀਜ਼ ਵੱਲ ਤਾਂ ਦੇਖ ਲਿਆ ਹੈ ਜੋ ਪੈਸਿਆਂ ਨਾਲ ਨਹੀਂ ਖਰੀਦੀ ਜਾ ਸਕਦੀ। ਆਪਣੀ ਜ਼ਿੰਦਗੀ ਖੁਸ਼ੀਆਂ ਇਸ ਗੱਲ ਤੇ ਨਹੀਂ ਹੁੰਦੀਆਂ ਕਿ ਅਸੀਂ ਕਿੰਨੇ ਖੁਸ਼ ਹਾਂ, ਕਿੰਨਾ ਪੈਸਾ ਹੈ ਸਾਡੇ ਕੋਲ, ਭਾਵ ਇਸ ਗੱਲ ਤੋਂ ਹੁੰਦੀ ਹੈ ਕਿ ਸਾਡੇ ਕਾਰਨ ਸਾਡੇ ਆਸ-ਪਾਸ ਦੇ ਕਿੰਨੇ ਕੁ ਲੋਕ ਖੁਸ਼ ਹਨ। ਜਦੋਂ ਵੀ ਐਵੇਂ ਲੱਗੇ ਤਾਂ ਇੱਕ ਵਾਰ ਜ਼ਰੂਰ ਵੇਖਿਓ ਕਿ ਸਾਡੇ ਕਾਰਨ ਕਿਸੇ ਹੋਰ ਨੂੰ ਖੁਸ਼ੀ ਮਿਲ ਜਾਵੇ। ਜਦੋਂ ਸਾਡੇ ਕਾਰਨ ਕਿਸੇ ਨੂੰ ਖੁਸ਼ੀ ਮਿਲਦੀ ਹੈ ਤਾਂ ਸਾਡੀ ਜ਼ਿੰਦਗੀ ਵਿੱਚ ਆਪਣੇ ਆਪ ਹੀ ਖੁਸ਼ੀਆਂ ਆ ਜਾਂਦੀਆਂ ਹਨ। ਦੁੱਖ ਵੰਡਣ ਦੇ ਨਾਲ ਘੱਟ ਹੋ ਜਾਂਦੇ ਹਨ ਤੇ ਖੁਸ਼ੀਆਂ ਵੰਡਣ ਨਾਲ ਵੱਧ ਜਾਂਦੀਆਂ ਹਨ। ਜੇ ਜ਼ਿੰਦਗੀ ਵਿੱਚ ਖੁਸ਼ੀਆਂ ਚਾਹੀਦੀਆਂ ਹਨ ਤਾਂ ਖੁਸ਼ੀਆਂ ਵੰਡਣੀਆਂ ਵੀ ਸਿੱਖੋ। ਉਸ ਬਜ਼ੁਰਗ ਮਾਈ ਨੇ ਕਿਹਾ ਕਿ ਉਹ ਦੁੱਧ ਦਾ ਜਿਹੜਾ ਮੈਂ ਬਾਟਾ ਸੀ, ਜਿਹੜਾ ਦੁੱਧ ਮੈਂ ਕੁੱਤੇ ਲਈ ਰੱਖਿਆ ਸੀ, ਆਪਣੇ ਹਿੱਸੇ ਦਾ ਦੁੱਧ ਸੀ ਜਿਹੜਾ ਮੈਂ ਉਸ ਦਿਨ ਉਸ ਨੂੰ ਪਾਇਆ ਸੀ। ਉਸ ਦੁੱਧ ਨੇ ਮੇਰੀ ਜ਼ਿੰਦਗੀ ਹੀ ਬਦਲ ਦਿੱਤੀ। ਉਸ ਦੁੱਧ ਦੇ ਕੌਲੇ ਨੇ ਹੀ ਮੈਨੂੰ ਸਿਖਾ ਦਿੱਤਾ ਕਿ ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ, ਉਸ ਦੇ ਨਾਲ ਵੀ ਸਾਨੂੰ ਕਿੰਨੀ ਸ਼ਾਂਤੀ ਤੇ ਸਕੂਨ ਮਿਲਦਾ ਹੈ। ਉਹ ਸ਼ਾਂਤੀ ਕਿਧਰੇ ਹੋਰ ਨਹੀਂ ਮਿਲ ਸਕਦੀ। ਤੇ ਇਹ ਦੁੱਧ ਦਾ ਆਪਾਂ ਉਪਾਅ ਕਰਕੇ ਵੇਖ ਲਈਏ। ਜਦੋਂ ਇੰਨੀ ਗੱਲ ਸੁਣੀ ਤਾਂ ਉਸ ਵਿਅਕਤੀ ਨੂੰ ਸਮਝ ਆ ਗਿਆ ਕਿ ਜ਼ਿੰਦਗੀ ਦੀ ਅਸਲ ਖੁਸ਼ੀ ਕਿੱਥੇ ਹੈ। ਫਿਰ ਆਪਾਂ ਇਹ ਦੁੱਧ ਦਾ ਉਪਾਅ ਕਰਕੇ ਵੇਖ ਲਈਏ, ਸ਼ਾਇਦ ਇਹਦੇ ਨਾਲ ਹੀ ਸਾਡੀ ਜ਼ਿੰਦਗੀ ਦਾ ਭਾਰ ਘਟ ਜਾਵੇ।
ਇੱਕ ਵਾਰ ਨਾ ਇੱਕ ਰਾਜੇ ਦੇ ਦਰਬਾਰ ਵਿੱਚ ਲੱਗਾ ਸੀ ਮੇਲਾ ਤੇ ਠੰਡ ਬੜੀ ਸੀ ਤੇ ਧੁੱਪ ਵਿੱਚ ਹੀ ਅੱਜ ਸਾਰੇ ਕੰਮ ਕਰਨ ਦਾ ਫੈਸਲਾ ਕੀਤਾ ਗਿਆ। ਇੰਨੇ ਨੂੰ ਇੱਕ ਮਨੁੱਖ ਆਉਂਦਾ ਹੈ। ਉਹ ਕਹਿੰਦਾ ਕਿ ਮੇਰੇ ਕੋਲ ਐਵੇਂ ਦੀਆਂ ਦੋ ਚੀਜ਼ਾਂ ਹਨ ਜਿਸ ਨੂੰ ਅੱਜ ਤੱਕ ਨਾ ਕੋਈ ਵੇਖ ਸਕਿਆ ਤੇ ਨਾ ਹੀ ਕੋਈ ਦੱਸ ਸਕਿਆ ਇਹ ਕੀ ਹੈ। ਸਭ ਨੇ ਪਰਖ ਕੇ ਵੇਖ ਲਿਆ ਪਰ ਪਤਾ ਨਾ ਕਰ ਸਕਿਆ ਕਿ ਮੇਰੇ ਤੋਂ ਕੋਈ ਵੀ ਜਿੱਤ ਨਹੀਂ ਸਕਿਆ। ਜੋ ਉੱਥੋਂ ਦਾ ਰਾਜਾ ਸੀ ਕਹਿੰਦਾ, ਮੈਨੂੰ ਵਿਖਾ ਆਪਣੀਆਂ ਉਹ ਦੋ ਚੀਜ਼ਾਂ। ਉਹਨੇ ਸਭ ਦੇ ਸਾਹਮਣੇ ਰੱਖ ਦਿੱਤੀਆਂ। ਉਹ ਵੇਖਣ ਵਿੱਚ ਸਮਾਂ ਜਿਵੇਂ ਇੱਕੋ ਹੀ ਵਰਗੀਆਂ ਲੱਗਦੀਆਂ ਸਨ। ਰੰਗ, ਰੂਪ, ਆਕਾਰ ਇੱਕੋ ਵਰਗਾ ਸੀ। ਸਭ ਨੇ ਕਿਹਾ ਕਿ ਇੱਕ ਵਰਗੀਆਂ ਹਨ ਇਹ ਦੋਵੇਂ, ਇਹਨਾਂ ਦੋਨਾਂ 'ਚ ਕੋਈ ਅੰਤਰ ਨਹੀਂ। ਹਾਂਜੀ, ਵੇਖਣ ਵਿੱਚ ਜ਼ਰੂਰ ਇੱਕੋ ਵਰਗੀਆਂ ਹਨ, ਪਰ ਮੈਂ ਇਹਨਾਂ ਵਿੱਚ ਅੰਤਰ, ਇਹ ਦੋਵੇਂ ਹੀ ਵੱਖ-ਵੱਖ ਹਨ। ਇਸ ਵਿੱਚ ਇੱਕ ਬੇਸ਼ਕੀਮਤੀ ਰਤਨ ਹੈ ਤੇ ਇੱਕ ਵਿੱਚ ਬਸ ਕੱਚ ਦਾ ਟੁਕੜਾ ਹੈ। ਇਸ ਨੂੰ ਕੋਈ ਪਰਖ ਨਹੀਂ ਸਕਿਆ ਅੱਜ ਤੱਕ। ਉਹਨੇ ਕਹਿੰਦਾ ਕਿ ਅੱਜ ਜੇਕਰ ਮੈਨੂੰ ਕੋਈ ਦੱਸ ਦੇਵੇ, ਮੈਂ ਆਪਣਾ ਸਿਰ ਝੁਕਾ ਲਵਾਂਗਾ ਉਹਦੇ ਸਾਹਮਣੇ ਤੇ ਉਹ ਰਤਨ ਜਿਹੜਾ ਹੈ ਮੈਂ ਉਹਦੇ ਹੱਥ ਵਿੱਚ ਦੇ ਦੇਵਾਂਗਾ। ਇਹ ਰਤਨ ਇੰਨਾ ਮਹਿੰਗਾ ਹੈ ਕਿ ਉਹਦੀਆਂ 7 ਪੁਸ਼ਤਾਂ ਵੀ ਬੈਠ ਕੇ ਰਾਜ ਕਰਨਗੀਆਂ। ਪਰ ਜੇ ਨਾ ਦੱਸ ਸਕਿਆ, ਜੋ ਵੀ ਇਸ ਰਤਨ ਦਾ ਮੁੱਲ ਹੈ ਉਹ ਤੁਹਾਨੂੰ ਮੈਨੂੰ ਦੇਣਾ ਪਵੇਗਾ। ਸਭ ਨੇ ਹੀ ਅੱਗੋਂ ਨਾਂਹ ਕਰ ਦਿੱਤੀ, ਜਿਸ ਨੂੰ ਲੈ ਕੇ 7 ਪੁਸ਼ਤਾਂ ਬੈਠ ਕੇ ਖਾ ਸਕਦੀਆਂ ਸਨ। ਉਹਦਾ ਅਸੀਂ 7 ਪੁਸ਼ਤਾਂ ਜਿਨ੍ਹਾਂ ਨੂੰ ਐਵੇਂ ਕਿਹਾ ਗਿਆ ਸੀ। ਇੰਨੇ ਨੂੰ ਇੱਕ ਮਨੁੱਖ ਜੋ ਅੱਖਾਂ ਤੋਂ ਨਹੀਂ ਸੀ ਵੇਖ ਸਕਦਾ, ਉਹ ਖੜ੍ਹਾ ਹੋ ਕੇ ਆਇਆ ਤੇ ਕਹਿਣ ਲੱਗਾ, ਮੈਨੂੰ ਥੋੜ੍ਹਾ ਸਮਾਂ ਦਿਓ, ਮੈਂ ਵੇਖ ਕੇ ਦੱਸ ਸਕਦਾ ਹਾਂ। ਉਹ ਉਸ ਨੂੰ ਉਹਦੇ ਕੋਲ ਲੈ ਕੇ ਗਿਆ ਤੇ ਉਹ ਵੇਖ ਕੇ ਉਸਨੇ ਦੱਸ ਦਿੱਤਾ ਤੇ ਉਹ ਸਫਲ ਹੋ ਗਿਆ, ਕਿਉਂਕਿ ਸਹਿਮਤੀ ਹੋਵੇਗੀ। ਜੇ ਕਾਮਯਾਬ ਨਾ ਹੋਇਆ ਤਾਂ ਉਂਝ ਵੀ ਉਸ ਸਭ ਨੇ ਢੇਰੀ ਹੀ ਢਾਹ ਲਈ ਸੀ। ਉਸ ਅੰਨ੍ਹੇ ਵਿਅਕਤੀ ਦੇ ਕੋਲ ਗਿਆ ਤੇ ਉਹਨੇ ਹੱਥ ਲਾਉਂਦਿਆਂ ਸਾਰ ਹੀ ਦੱਸ ਦਿੱਤਾ ਕਿ ਜੋ ਇਹ ਹੈ, ਇਹ ਰਤਨ ਹੈ ਤੇ ਇਹ ਵਾਲਾ ਕੱਚ ਹੈ, ਜੋ ਆਪ ਆਪਣੇ ਦੂਜੇ ਹੱਥਾਂ ਤੇ ਉਹ ਤੇਰਾ ਰਤਨ ਬੇਸ਼ਕੀਮਤੀ ਹੈ। ਉਹ ਮਨੁੱਖ ਹੈਰਾਨ ਹੋ ਗਿਆ ਜਿਸਨੇ ਇਹ ਸਭ ਕੁਝ ਅੱਗੇ ਆ ਕੇ ਸਵਾਲ ਰੱਖਿਆ ਸੀ। ਉਹਨੇ ਕਿਹਾ, ਇਸ ਦੀਆਂ ਅੱਖਾਂ ਨਾ ਹੋਣ ਦੇ ਬਾਵਜੂਦ ਵੀ ਇਹਨੇ ਸਭ ਕੁਝ ਕਿਵੇਂ ਸਹੀ ਦੱਸ ਦਿੱਤਾ ਹੈ। ਕਿਸੇ ਨੇ ਵੇਖ ਲਿਆ ਤੇ ਉਹਨੇ ਬੜਾ ਹੀ ਰਤਨ ਜਿਹੜਾ ਸੀ ਰਾਜੇ ਨੂੰ ਦੇ ਦਿੱਤਾ। ਉਹ ਸਭ ਬੜੇ ਖੁਸ਼ ਹੋ ਗਏ। ਉਹ ਮਨੁੱਖ ਕਹਿੰਦਾ, ਦੱਸੋ ਤੁਸੀਂ ਕਿਵੇਂ ਪਤਾ ਲਗਾ ਲਿਆ ਕਿ ਇਸ ਵਿੱਚ ਕੀ ਹੈ? ਉਹ ਕਹਿੰਦਾ ਕਿ ਅਸੀਂ ਧੁੱਪ ਵਿੱਚ ਬੈਠੇ ਹਾਂ। ਕੱਚ ਜਿਹੜਾ ਹੁੰਦਾ ਹੈ ਧੁੱਪ ਵਿੱਚ ਗਰਮ ਹੋ ਜਾਂਦਾ ਹੈ ਤੇ ਜਿਹੜਾ ਰਤਨ ਹੈ ਧੁੱਪ 'ਚ ਠੰਡਾ ਹੋ ਜਾਂਦਾ ਹੈ। ਸਾਧ ਸੰਗਤ ਜੀ, ਇੱਥੇ ਫਿਰ ਸਾਨੂੰ ਸਿੱਖਣ ਨੂੰ ਕੀ ਮਿਲਦਾ ਹੈ ਕਿ ਆਪਣੀ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਤਾਂ ਆਉਂਦੀਆਂ ਹੀ ਰਹਿੰਦੀਆਂ ਹਨ, ਫਿਰ ਵੀ ਉਸ ਦੇ ਸਭ ਦੇ ਬਾਵਜੂਦ ਜੋ ਵਿਅਕਤੀ ਠੰਡਾ ਰਹਿੰਦਾ ਹੈ ਉਹ ਮਨੁੱਖ ਰਤਨ ਦੇ ਵਾਂਗ ਚਮਕ ਜਾਂਦਾ ਹੈ।
ਜੋ ਦੁੱਖ ਰੋਗ ਹੋਣ ਤੇ ਘਬਰਾ ਜਾਂਦਾ ਹੈ, ਉਹ ਟੁੱਟ ਜਾਂਦਾ ਹੈ। ਇੱਦਾਂ ਹਰ ਸਮੇਂ ਗਰਮ ਰਹਿੰਦਾ ਹੈ, ਗੁੱਸਾ ਕਰਦਾ ਹੈ, ਕ੍ਰੋਧ ਵਿੱਚ ਉਬਾਲੇ ਮਾਰਦਾ ਹੈ ਤੇ ਆਪਣਾ ਹੀ ਨੁਕਸਾਨ ਕਰ ਬੈਠਦਾ ਹੈ। ਉਹ ਮਨੁੱਖ ਕੱਚ ਦੇ ਵਾਂਗ ਹੈ। ਜੇਕਰ ਚਾਹੁੰਦੇ ਹੋ ਕਿ ਤੁਸੀਂ ਵੀ ਰਤਨ ਵਾਂਗ ਬਣ ਜਾਓ ਤਾਂ ਦੁੱਖ ਹੋਣ ਤੇ ਕਦੇ ਵੀ ਨਾ ਘਬਰਾਓ ਤੇ ਨਾ ਹੀ ਗੁੱਸਾ ਕਰੋ। ਬਦਸਲੂਕੀ ਕਿਸੇ ਨਾਲ ਨਾ ਕਰੋ। ਫਿਰ ਜਿਹੜੇ ਤੁਸੀਂ ਇੱਦਾਂ ਕਰਦੇ ਹੋ, ਰਿਸ਼ਤੇ ਵੀ ਗਵਾ ਲੈਂਦੇ ਹੋ ਤੇ ਸਿਹਤ ਵੀ ਖਰਾਬ ਕਰ ਲੈਂਦੇ ਹੋ। ਘਬਰਾ ਕੇ, ਹਿੰਮਤ ਹਾਰ ਕੇ ਆਪਣੇ ਹੱਥੋਂ ਕੁਝ ਵੀ ਨਹੀਂ ਕਮਾਉਂਦੇ। ਇਸ ਲਈ ਇਹ ਸਮਾਂ ਰਹਿੰਦਿਆਂ ਹੀ ਪਰਮਾਤਮਾ ਦਾ ਨਾਮ ਲੈ ਕੇ ਸੋਚੋ, ਇਸ ਚੀਜ਼ ਨੂੰ ਕਿਵੇਂ ਤੁਸੀਂ ਹੱਲ ਕਰ ਸਕਦੇ ਹੋ। ਜਿੰਨਾ ਹੀ ਤੁਸੀਂ ਆਪਣੇ ਮਨ ਨੂੰ ਠੰਡਾ ਰੱਖੋਗੇ ਤਾਂ ਰਤਨ ਵਾਂਗ ਚਮਕ ਜਾਓਗੇ, ਓਨੀ ਹਰ ਚੀਜ਼ ਤੁਹਾਡੇ ਅੱਗੇ ਆ ਕੇ ਆਪਣੇ ਆਪ ਸੌਖੀ ਹੋ ਜਾਵੇਗੀ। ਇੱਕ ਵਾਰ ਇੱਕ ਸ਼ਾਹੂਕਾਰ ਰੇਲ ਗੱਡੀ ਵਿੱਚ ਜਾ ਰਿਹਾ ਸੀ। ਉੱਥੇ ਇੱਕ ਮੰਗਤਾ ਮੰਗਣ ਆਇਆ ਤੇ ਸ਼ਾਹੂਕਾਰ ਕਹਿੰਦਾ, ਮੈਂ ਤਾਂ ਵਪਾਰ ਕਰਦਾ ਹਾਂ ਤੇ ਲੈਣ ਦੇਣ ਦਾ ਕੰਮ ਕਰਦਾ ਹਾਂ, ਜੇ ਤੇਰੇ ਕੋਲ ਕੁਝ ਦੇਣ ਨੂੰ ਹੈ ਤਾਂ ਉਸ ਬਦਲੇ ਮੈਂ ਤੈਨੂੰ ਕੁਝ ਦੇ ਦੇਵਾਂਗਾ। ਮੰਗਤੇ ਦੇ ਮਨ ਵਿੱਚ ਇਹ ਗੱਲ ਘਰ ਕਰ ਗਈ। ਉਹ ਕਹਿੰਦਾ, ਜਦੋਂ ਮੈਨੂੰ ਤੁਸੀਂ ਕੁਝ ਦੇਵੋਗੇ ਉਸ ਬਦਲੇ ਤੁਹਾਨੂੰ ਮੈਂ ਜ਼ਰੂਰ ਕੁਝ ਦੇ ਦੇਵਾਂਗਾ। ਜਦੋਂ ਰੇਲ ਗੱਡੀ ਤੋਂ ਉਤਰਦਾ ਹੈ, ਉਹਨੂੰ ਸਾਹਮਣੇ ਫੁੱਲ ਵਿਖਦੇ ਹਨ। ਜੋ ਉਹਨੂੰ ਕੁਝ ਦਿੰਦਾ ਤੇ ਉਹਦੇ ਬਦਲੇ ਉਹਨੂੰ ਫੁੱਲ ਦੇ ਦਿੰਦਾ। ਇੱਕ ਦਿਨ ਫਿਰ ਉਹੀ ਸ਼ਾਹੂਕਾਰ ਰੇਲ ਗੱਡੀ ਵਿੱਚ ਮਿਲਦਾ ਤੇ ਮੰਗਤਾ ਕਹਿੰਦਾ, ਤੁਸੀਂ ਕਿਹਾ ਸੀ ਤੁਹਾਨੂੰ ਮੈਂ ਕੁਝ ਦੇ ਦੇਵਾਂਗਾ, ਤਾਂ ਤੁਸੀਂ ਮੈਨੂੰ ਕੁਝ ਦੇਵੋਗੇ? ਉਹਨੇ ਉਹਨੂੰ ਇੱਕ ਫੁੱਲ ਦਿੱਤਾ ਤੇ ਉਹਦੇ ਬਦਲੇ ਉਸ ਵਪਾਰੀ ਨੇ ਕੁਝ ਪੈਸੇ ਦੇ ਦਿੱਤੇ ਕਿ ਅੱਜ ਤਾਂ ਤੂੰ ਮੇਰੇ ਵਰਗਾ ਇੱਕ ਵਪਾਰੀ ਵਾਲਾ ਕੰਮ ਕਰਨ ਲੱਗ ਪਿਆ ਹੈ, ਤੂੰ ਤਾਂ ਅੱਜ ਇੱਕ ਵਪਾਰੀ ਬਣ ਗਿਆ। ਹੁਣ ਉਹ ਤੀਸਰੀ ਵਾਰ ਰੇਲ ਗੱਡੀ ਵਿੱਚ ਮਿਲਦਾ ਹੈ, ਪਰ ਮੰਗਤਾ ਹੁਣ ਸੋਹਣੇ ਕੱਪੜੇ ਪਾ ਕੇ ਬੈਠਾ ਸੀ। ਮੰਗਤਾ ਜੋ ਸ਼ਾਹੂਕਾਰ ਕੋਲ ਜਾਂਦਾ ਹੈ ਤੇ ਕਹਿੰਦਾ, ਤੁਸੀਂ ਮੈਨੂੰ ਪਛਾਣਿਆ? ਸ਼ਾਹੂਕਾਰ ਕਹਿੰਦਾ, ਨਹੀਂ ਜੀ, ਮੈਂ ਤੁਹਾਨੂੰ ਨਹੀਂ ਪਛਾਣਿਆ। ਉਮਰ ਹੋ ਗਈ ਹੈ ਸ਼ਾਇਦ ਮੇਰੀ ਤੇ ਯਾਦਦਾਸ਼ਤ ਚੰਗੀ ਤਰ੍ਹਾਂ ਕੰਮ ਨਹੀਂ ਕਰਦੀ। ਉਹ ਕਹਿੰਦਾ, ਮੈਂ ਅੱਜ ਤੱਕ ਸ਼ਾਇਦ ਤੁਹਾਨੂੰ ਪਹਿਲੀ ਵਾਰ ਹੀ ਮਿਲ ਰਿਹਾ ਹਾਂ। ਅੱਗੋਂ ਜਿਹੜਾ ਵਪਾਰੀ ਸੀ ਉਹ ਮੰਗਤੇ ਨੂੰ ਇੱਦਾਂ ਕਹਿ ਰਿਹਾ ਸੀ। ਮੰਗਤਾ ਕਹਿੰਦਾ ਕਿ ਅੱਜ ਅਸੀਂ ਤੀਜੀ ਵਾਰ ਮਿਲ ਰਹੇ ਹਾਂ। ਉਹ ਕਹਿੰਦਾ, ਉਹੀ ਆ ਮੈਂ ਜਿਸਨੇ ਤੁਹਾਡੇ ਕੋਲੋਂ ਤੁਹਾਡੀ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਫੁੱਲ ਵੇਚਣੇ ਸ਼ੁਰੂ ਕਰ ਦਿੱਤੇ ਸਨ। ਅੱਜ ਮੈਂ ਸ਼ਾਹੂਕਾਰ ਬਣ ਗਿਆ ਹਾਂ। ਉਸ ਕੰਮ ਕਾਰਨ ਅੱਜ ਮੈਂ ਦੂਜੀ ਥਾਂ ਤੇ ਜਾ ਰਿਹਾ ਹਾਂ। ਇੱਥੇ ਪਤਾ ਇਹ ਲੱਗਦਾ ਹੈ ਕਿ ਅਸੀਂ ਆਪਣੇ ਬਾਰੇ ਕੀ ਸੋਚਦੇ ਹਾਂ। ਆਪਾਂ ਜੋ ਆਪਣੇ ਬਾਰੇ ਸੋਚਦੇ ਹਾਂ ਉਹੀ ਬਣ ਸਕਦੇ ਹਾਂ।
ਜੇ ਆਪਾਂ ਸਾਰੀ ਉਮਰ ਦੁਖੀ ਬਣ ਕੇ ਰਹਾਂਗੇ ਤਾਂ ਦੁਖੀ ਹੋ ਜਾਵਾਂਗੇ, ਜੇਕਰ ਵਿਚਾਰੇ ਬਣ ਕੇ ਰਹਿ ਜਾਵਾਂਗੇ ਤਾਂ ਵਿਚਾਰੇ ਹੀ ਰਹਿ ਜਾਵਾਂਗੇ। ਜੇ ਖੁਦ ਨੂੰ ਬੜੇ ਦੁਖੀ ਤੇ ਮਨੁੱਖ ਮੰਨਦੇ ਹੋ ਤੇ ਦੁੱਖ ਹੀ ਤੁਹਾਡੇ ਖਹਿੜੇ ਪੈ ਜਾਣਗੇ। ਜੇ ਆਪਣੇ ਆਪ ਵਿੱਚ ਤੁਸੀਂ ਮੰਗਤਾ ਮੰਗਦੇ ਹੋ ਆਪਣੇ ਆਪ ਨੂੰ, ਤਾਂ ਤੁਸੀਂ ਮੰਗਤਿਆਂ ਵਾਲਾ ਹੀ ਕੰਮ ਕਰਨਾ ਸ਼ੁਰੂ ਕਰ ਦਿਓਗੇ। ਇਸ ਲਈ ਅਸੀਂ ਆਪਣੇ ਆਪ ਨੂੰ ਸਫਲ ਤੇ ਕਾਮਯਾਬ ਮਨੁੱਖ ਬਣਾਉਣਾ ਹੈ। ਜੇਕਰ ਤੁਸੀਂ ਆਪਣੇ ਆਪ ਨੂੰ ਕਾਮਯਾਬ ਇਨਸਾਨ ਮੰਨੋਗੇ ਤਾਂ ਤੁਸੀਂ ਬਣ ਸਕਦੇ ਹੋ। ਜਿਸ ਗੱਲ ਵਿੱਚ ਵੀ ਸਾਡਾ ਵਿਸ਼ਵਾਸ ਹੋਵੇਗਾ, ਉਹੀ ਗੱਲ ਸਾਡੇ ਨਾਲ ਵਾਪਰਨੀ ਸ਼ੁਰੂ ਹੋ ਜਾਵੇਗੀ। ਇਸ ਲਈ ਰੋਜ਼ ਪਰਮਾਤਮਾ ਜੀ ਦੇ ਅੱਗੇ ਅਰਦਾਸ ਕਰੋ, ਪਰਮਾਤਮਾ ਤੇ ਭਰੋਸਾ ਰੱਖੋ। ਜੋ ਵੀ ਚੀਜ਼ ਚਾਹੀਦੀ ਹੈ ਉਹਨਾਂ ਤੋਂ ਹੀ ਮੰਗੋ, ਉਹੀ ਚੀਜ਼ ਤੁਹਾਨੂੰ ਜ਼ਰੂਰ ਹਾਸਿਲ ਹੋ ਜਾਵੇਗੀ। ਜਦੋਂ ਪਰਮਾਤਮਾ ਅੱਗੇ ਅਰਦਾਸ ਕਰਕੇ ਕੋਈ ਵੀ ਚੀਜ਼ ਮੰਗਾਂਗੇ ਤੇ ਦ੍ਰਿੜ ਨਿਸ਼ਚਾ ਕਰ ਲਵਾਂਗੇ, ਪਰਮਾਤਮਾ ਜੀ ਸਾਨੂੰ ਬਲ, ਉਦਮ, ਹਰ ਕੰਮ ਦੇ ਵਿੱਚ ਮਦਦ ਵੀ ਕਰ ਦੇਣਗੇ। ਹਰ ਚੀਜ਼ ਸਾਡੇ ਹੱਕ ਵਿੱਚ ਆ ਜਾਵੇਗੀ। ਦੁਖੀ ਉਦਾਸ ਰਹਿਣ ਦੇ ਨਾਲ ਕੋਈ ਵੀ ਚੀਜ਼ ਸਾਡੇ ਹੱਥ ਵਿੱਚ ਨਹੀਂ ਆਉਣੀ। ਪਰਮਾਤਮਾ ਦਾ ਨਾਮ ਲਓ ਤੇ ਤੁਹਾਡੇ ਅੰਦਰ ਬਲ ਤੇ ਤਾਕਤ ਆ ਜਾਵੇਗੀ। ਹਰੇਕ ਚੀਜ਼ ਤੁਹਾਡੇ ਕੋਲ ਹੋਵੇਗੀ, ਕਿਉਂਕਿ ਅਸੀਂ ਆਪਣਾ ਜਿਹੜਾ ਮਾਈਂਡ ਹੈ ਜਿੱਥੇ ਸੈੱਟ ਕਰ ਲੈਂਦੇ ਹਾਂ ਉੱਥੇ ਹੀ ਹੋ ਜਾਂਦਾ ਹੈ। ਜੇਕਰ ਅਸੀਂ ਆਪਣੇ ਆਪ ਨੂੰ ਗਰੀਬ ਮਹਿਸੂਸ ਕਰਾਂਗੇ ਤਾਂ ਹਮੇਸ਼ਾ ਹੀ ਨੀਵੇਂ ਹੋ ਕੇ ਜ਼ਿੰਦਗੀ ਬਤੀਤ ਕਰਾਂਗੇ, ਤੇ ਜੇਕਰ ਅਸੀਂ ਆਪਣੇ ਆਪ ਨੂੰ ਕਾਮਯਾਬ ਬਣਾਉਣਾ ਚਾਹੁੰਦੇ ਹਾਂ, ਆਪਣੀ ਮਿਹਨਤ ਨੂੰ ਜਾਰੀ ਰੱਖੋ ਤੇ ਦਿਮਾਗ ਵਿੱਚ ਬਿਠਾ ਲਓ ਕਿ ਜ਼ਿੰਦਗੀ 'ਚ ਕਾਮਯਾਬ ਹੋਣਾ ਹੈ, ਤਾਂ ਪਰਮਾਤਮਾ ਜੀ ਵੀ ਤੁਹਾਡੀ ਮਦਦ ਕਰ ਦੇਣਗੇ। ਹਮੇਸ਼ਾ ਸਿਰਫ ਤੇ ਸਿਰਫ ਪਰਮਾਤਮਾ ਤੇ ਵਿਸ਼ਵਾਸ ਰੱਖੋ, ਲੋਕਾਂ ਤੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।